ਦਾਸਪੁਰ ਦੇ ਮੀਡੀਆ ਕਰਬੀਓ ਦਾ ਬਹੁਤ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਆਇਓ ਅਸੀਂ ਅੱਜ ਆਪਣੇ ਅਫਸਰਾਂ ਦੇ ਨਾਲ ਜ਼ਿਲ੍ਹੇ ਦੇ ਸਾਰੇ ਅਧਿਕਾਰੀਆਂ ਦੇ ਨਾਲ ਜਿਹੜਾ ਕਿਉਂਕਿ ਅੱਜ ਇੱਕ ਕੈਬਨ ਮਨਿਸਟਰ ਦੀ ਡਿਊਟੀ ਅੱਗ ਦਾਸਪੁਰ ਪਖਾਨकोट ਬੈਨਚਾਰ ਜਨ ਤੇ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ ਫਿਰ ਜਨਦਰ ਦੀ ਆ ਗਈ ਉਹ ਤੋਂ ਬਿਜੀ ਵੇ ਮੀਟਿੰਗ ਨਹੀਂ ਹੋਈ ਚਾਪਨ ਵੀ ਦੇਖੋ ਤੇ ਅੱਜ ਮੀਟਿੰਗ ਕਰਕੇ ਪੂਰੇ ਜ਼ਿਲ੍ਹੇ ਦਾ ਵਕਾਸ ਜਿਹੜਾ ਸਿਆਲੰਬਾ ਪਿੰਡਾਂ ਦਾ ਜੋ-ਜੋ ਸਮੱਸਿਆਵਾਂ ਆ ਕੋਰ ਡਿਸਕਸ ਕੀਤੀਆਂ ਕਿਉਂਕਿ ਸਾਡੇ ਬਾਂਜੋਕ ਮੁੱਖ ਮੰਤਰੀ ਸਾਹਿਬ ਸਦਾ ਭਗਵਾਨ ਸਿੰਘ ਮਾਨ ਜੀ ਉਹਨਾਂ ਦੇ ਹੁਕਮ ਨੇ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਹੋਣੀ ਚਾਹੀਦੀ ਔਰ ਸਰਕਾਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਰੀ ਤੁਸੀਂ ਦੇਖਿਆ ਜੀ ਅਕੱਲ ਬਸੋ ਸੀਐਸਐਫ ਦੀਨਾਗਰ ਆ ਕੇ ਅਦਗਾਠਨ ਕਰਕੇ ਗਏ ਪੁਲ ਦਾ ਹੰਪਾਸੇ ਬਲੋ ਰੋਜ਼ ਐਵਰੀ ਡੇ ਚੱਲਦਾ ਸੋ ਉਦੇ ਸਬੰਧ ਵਿੱਚ ਅਸੀਂ ਅਵਲ ਰਿਪੋਰਟ ਲਈ ਹੈ ਪਰ ਆਪਣੀਆਂ ਕੁਝ ਡਿਊਟੀਆਂ ਵੀ ਲਾਈਆਂ ਕੋਈ ਥਾਂ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਕੋਈ ਥਾਂ ਤੇ ਜੇ ਕਮੀਆਂ ਨੇ ਪਰ ਮੈਨੂੰ ਲੱਗਦਾ ਕਿ ਆਪ ਮਹੀਨਾ ਜਿਹੜਾ ਇਹ ਪ੍ਰਸਾਦ ਦਾ ਮਹੀਨਾ ਦਾ ਥੋੜਾ ਜਿਹਾ ਕੰਮਕੰਚ ਆਊ ਹੋਊਗੀ ਪਰ ਅਸੀਂ ਕੰਮ ਨਹੀਂ ਬੰਦ ਕਰਾਂਗੇ ਆਪਣਾ ਕੰਮ ਜਿਹੜਾ ਚਾਲੂ ਰੱਖਾਂਗੇ ਔਰ ਕੰਮ ਨੂੰ ਵਧੀਆ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਨਿਵਾਸੀ ਆ ਉਹਨਾਂ ਨੂੰ ਬਲ ਜਿਹੜਾ ਜਵਾਬ ਦੇਇਆ ਸਾਡੇ ਉਹਨਾਂ ਨੇ ਸਾਨੂੰ ਚੁਣਿਆ ਉਹਨਾਂ ਨੇ ਸਰਦਾਰ ਭਗਵੰਤ ਸੇਮਾਨ ਜੀ ਦੀ ਸਰਕਾਰ ਵੜਾਈਆਂ ਤੇ ਸਰਕਾਰ ਵੱਲੋਂ ਜੋ ਅਸੀਂ ਬੁਨਿਆਦੀ ਸਹੂਲਤਾਂ ਜਿਹੜੀਆਂ ਦੇ ਸਕਦੇ ਆ ਉਹ ਅਸੀਂ ਦੇਣ ਲਈ ਬਿਲਕੁਲ ਉਤੈਕ ਇਹੀ ਕਰਦਾ ਸਹੀ ਕੋਈ ਗੱਲ ਉਹ ਕਹਿਤਾ ਸਰਕਾਰ ਕਿੰਨ ਕਾਇਬੀ ਦਾ ਤਾਂ ਉਹਨੂੰ ਸਮਝ ਆ ਵੀ ਇਹ ਬੜੀ ਗਲਤ ਗੱਲ ਹੈ ਸਾਡੇ ਐਮਐਲਏ ਸਾਹਿਬਾਨਾਂ ਦਾ ਸਾਡੇ ਹਲਕਾ ਇੰਚਾਰਜਾਂ ਦਾ ਸਾਡੇ ਬਲਾਕ ਪ੍ਰਧਾਨਾਂ ਦਾ ਪਾਰਟੀ ਦੇ ਸਾਡੇ ਅਗੂ ਦਾ ਸਬਦਾ ਜਿਹੜਾ ਦਫ਼ਤਰ ਦੇ ਵਿੱਚ ਮਾਨ ਸਤਕਾਤ ਜਿਹੜਾ ਹੋ ਰਿਹਾ। ਕਜ਼ਾਦੇ ਨੇ ਕੋਈ ਮੈਨੂੰ ਫੀਡਬੈਕ ਦੱਸਿਆ ਕਜ਼ਾਦੇ ਨੇ ਮੈਂ ਕਰਵਾ ਕੇ। ਇਹ ਕਿਹੜੀ ਜੋ ਕੇ ਜਪਾਨੀ ਜਿਹੜੇ ਮੁੰਡੇ ਫਸੇ ਹੈ ਉਦਾਂ ਚੁੱਕਿਆ ਵੀ ਹੈਗਾ ਸੀਗਾ। ਲੇਕਿਨ ਅਜੇ ਤੱਕ ਉਹ ਬੱਚੇ ਵਾਪਸ ਨਹੀਂ ਆ ਪਾਈ ਕੀ ਕਾਰਨ ਹੈਗਾ? ਜੀ ਜੀ ਉਹਦਾ ਇੱਕ ਟੈਕਨੀਕਲ ਕਾਰਨ ਹੈ ਜੋ ਮੈਨੂੰ ਉੱਥੋਂ ਫੀਡਬੈਕ ਆਈ ਹੈ 534 ਸਾਡੀ ਗੱਲ ਹੋਈ ਆ ਰਿਸ਼ੀਦ ਵਿੱਚ। ਇੱਕ ਹੋਰ ਵੀ ਬੱਚੇ ਦਾ ਅਸੀਂ ਕੀਤਾ। ਕਿਉਂਕਿ ਬਹੁਤ سارے ਬੱਚੇ ਜਿਹੜੇ ਉਹਨੂੰ ਪਤਾ ਨਹੀਂਗਾ ਉਹਨੂੰ ਇਹੰਦਾ ਕਿ ਸ਼ਾਇਦ ਅਸੀਂ ਭੱਤੀ ਹੋ ਗਏ ਤੇ ਸਾਨੂੰ ਇਥੋਂ ਦੇ ਕੋਈ ਕਾਗਜ਼ ਮਿਲ ਜਾਣਗੇ। ਉਹ ਜਿਹੜਾ ਇਹਨਾਂ ਨੇ ਖੁਦ ਐਗਰੀਵੇਟ ਕੀਤਾ ਨਾ ਉਹ ਵੀ ਸਰਕਾਰ ਦਾ ਉਹ ਇੱਕ ਦਾਅ ਦੇ ਵਿੱਚ ਪਰਉਲ ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਮਹੀਨੇ ਆਪਣੇ ਐਸੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ મોદી ਜੀ ਵੀ ਗਏ ਹੋ ਵੀ ਮਾਮਲਾ ਖਾ ਕੇ ਅਸੀਂ ਪੂਦਾ ਲੱਗੇ ਜੰਦੋਸਤਾਨ ਦੀ ਸਰਕਾਰ ਵੀ ਲੱਗੀ ਐ ਅਸੀਂ ਵੀ ਲੱਗੇ ਤੇ ਮੇਰਾ ਖਿਆਲ ਜਲਦੀ ਮਾਮਲਾ ਹੱਲ ਹੋ ਜੂਗਾ ਕੋਈ ਦਿਖਾ ਰਿਹਾ ਜੋ ਮਰਜ਼ੀ ਬੋਲਣ ਕਦਮ ਤੇ ਨਿਕਾ ਉਹ ਤਾਂ ਕਾਂਗਰਸ ਪਹਿਲਾਂ ਤੈਅ ਕਰਦੇ ਕਿ ਇੱਕ ਬੰਦਾ ਕੁਝ ਕਹਿ ਰਿਹਾ ਦੂਜਾ ਕੁਝ ਕਹਿ ਰਿਹਾ ਤੀਜਾ ਕੁਝ ਕਹਿ ਰਿਹਾ ਚੌਥਾ ਕੁਝ ਕਹਿ ਰਿਹਾ ਜਿੰਨੇ ਕਾਂਗਰਸ ਦੇ ਮੁੱਖ ਮੰਤਰੀ ਦੇ दावे-ਦਅਵੇ ਪੰਜਾਬ ਚ ਉਹਨਾਂ ਸਭ ਦੀਆਂ ਸਟੇਟਮੈਂਟਾਂ ਤੁਸੀਂ ਕੱਢ ਕੇ ਪੜ ਲਓ ਫਰੈਸ ਕਰਕੇ ਬਹੁਤਾਂ ਨੂੰ ਸੀਰੀਅਸ ਲੈਣ ਦੀ ਲੋੜ ਹੈ